Hello everyone, this is Vaneet Kumar. ਮੈਂ Balaji Education Point ਦੀ ਤਰਫ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਕੁਝ ਟਾਈਮ ਤੋਂ Balaji Education Point ਦੀ ਤਰਫ ਤੋਂ ਮਾਸਟਰ ਕੈਡਰ ਇੰਗਲਿਸ਼ ਦੇ ਲਈ ਕੋਚਿੰਗ ਜੋ ਹੈ ਆਨਲਾਈਨ YouTube channel ਦੇ ਉੱਪਰ ਵੀਡੀਓਜ਼ ਰਾਹੀਂ ਦਿੱਤੀ ਜਾ ਰਹੀ ਹੈ, ਜਿਸ ਵਿੱਚ almost half of the syllabus ਜੋ ਹੈ ਅਸੀਂ ਕਵਰ ਕਰ ਚੁੱਕੇ ਹਾਂ। ਹਾਫ ਆਫ the syllabus ਦੀਆਂ ਵੀਡੀਓਜ਼ ਤੁਹਾਡੇ ਕੋਲ, ਰਿਕਾਰਡਡ ਵੀਡੀਓਜ਼ ਤੁਹਾਡੇ ਕੋਲ ਪਹੁੰਚ ਚੁੱਕੀਆਂ ਨੇ, ਤੁਸੀਂ ਦੇਖ ਵੀ ਚੁੱਕੇ ਹੋ। ਨਾਲ ਦੀ ਨਾਲ ਜੋ ਵੀ ਅਸੀਂ ਸਿਲੇਬਸ ਦੇ ਵਿੱਚੋਂ ਟੌਪਿਕ ਲੈ ਰਹੇ ਹਾਂ, ਉਸ ਦਾ PDF notes ਤੇ ਹਾਰਡ ਕਾਪੀ ਵੀ ਤੁਸੀਂ ਸੈਂਟਰ ਤੋਂ, ਇੰਸਟੀਟਿਊਟ ਤੋਂ ਅਵੇਲ ਕਰ ਸਕਦੇ ਹੋ। ਕੋਸ਼ਿਸ਼ ਹੈ ਕਿ ਆਪਾਂ ਹਰ ਆਥਰ ਦੀ ਜੋ ਵੀ ਮਾਸਟਰ ਕੈਡਰ ਜਾਂ ਲੈਕਚਰਰ ਕੈਡਰ ਦੇ ਲਈ ਰਿਕੁਆਇਰਡ ਹੈ, ਇਨ ਡੈਪਥ ਆਪਾਂ ਸਟੱਡੀ ਕਰੀਏ ਤੇ ਜੋ ਵੀ ਉਸ ਦੇ ਵਿੱਚੋਂ ਮੋਸਟ ਜੋ ਐਕਸਪੈਕਟਿਡ ਕੁਐਸਚਨਸ ਨੇ, ਪੁਆਇੰਟਸ ਨੇ, ਉਹ ਡਿਸਕਸ ਕਰ ਸਕੀਏ, ਤਾਂ ਕਿ ਤੁਹਾਨੂੰ ਮਾਸਟਰ ਕੈਡਰ ਜਾਂ ਲੈਕਚਰਰ ਕੈਡਰ ਦਾ ਪੇਪਰ ਜੋ ਹੈ ਦੇਣ 'ਚ ਕੋਈ ਤਕਲੀਫ, ਕੋਈ ਦਿੱਕਤ ਨਾ ਆ ਸਕੇ ਤੇ ਤੁਸੀਂ ਉਸ ਨੂੰ ਈਜ਼ੀਲੀ ਸੋਲਵ ਕਰ ਸਕੋ, ਕਰੈਕ ਕਰ ਸਕੋ। ਤੇ ਅੱਗੇ ਵੀ ਇਸੇ ਤਰ੍ਹਾਂ ਜਿਹੜੀ ਇਹ ਆਨਲਾਈਨ ਕੋਚਿੰਗ ਹੈ, ਇਹ ਕੰਟੀਨਿਊ ਰਹੇਗੀ। ਤੁਹਾਨੂੰ ਕਿਸੇ ਵੀ ਕਿਸਮ ਦੀ ਕੋਈ ਕੁਐਰੀ ਹੈ, ਕੋਈ ਡਾਊਟ ਹੈ, ਤੁਸੀਂ ਮੇਰੇ ਨਾਲ ਜਾਂ ਸੈਂਟਰ ਦੇ ਨਾਲ, ਇੰਸਟੀਟਿਊਟ ਦੇ ਨਾਲ, Balaji Education Point ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। YouTube channel ਤੇ ਵੀ ਹੈ, ਟੈਲੀਗ੍ਰਾਮ ਚੈਨਲ ਵੀ ਅਵੇਲੇਬਲ ਹੈ, WhatsApp groups ਵੀ ਜੋ ਸੈਂਟਰ ਵੱਲੋਂ ਬਣਾਏ ਗਏ ਨੇ, ਤੁਸੀਂ ਉਹਨਾਂ ਦੇ ਵਿੱਚ ਜੋ ਵੀ ਤੁਸੀਂ ਕੋਈ ਕੁਐਰੀ ਹੈ ਉਹ ਡਰੋਪ ਕਰ ਸਕਦੇ ਹੋ ਤੇ ਤੁਹਾਨੂੰ ਉਸਦਾ ਆਨਸਰ ਜੋ ਹੈ ਸੈਂਟਰ ਵੱਲੋਂ ਦਿੱਤਾ ਜਾਏਗਾ। Thank you.